ਜਿਸ ਨੂੰ ਲੈ ਕੇ ਆਉਣ ਵਾਲੀ 2 ਜੂਨ ਦੀ ਜੋ ਮੀਟਿੰਗ ਹੋ ਰਹੀ ਆ, ਬਿਜਲੀ ਮੰਤਰੀ ਨਾਲ ਮੁੱਖ ਮੰਗ ਇਹ ਵੀ ਹੋਊਗੀ। ਬਾਕੀ 17/7/2020 ਵਾਲੇ ਮੁਲਾਜ਼ਮਾਂ ਦੀ ਗੱਲ ਆ, ਛੇਵੇਂ ਪੇ ਕਮਿਸ਼ਨ ਦੀ ਗੱਲ ਆ ਜਾਂ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਗਿਆ ਸੀ 2022 ਦੇ ਵਿੱਚ, ਪਰ ਅਜੇ ਤੱਕ ਸਰਕਾਰ ਬਣੀ ਨੂੰ 3 ਸਾਲ ਉੱਪਰ ਦਾ ਸਮਾਂ ਹੋ ਚੁੱਕਿਆ, ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ। ਕੇਂਦਰ ਸਰਕਾਰ ਵੱਲੋਂ UPS scheme ਧੱਕੇ ਨਾਲ ਲਾਗੂ ਕੀਤੀ ਜਾ ਰਹੀ ਆ, ਜਿਸ ਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਪਾਵਰਕੌਮ ਮੈਨੇਜਮੈਂਟ ਤੋਂ ਵੀ ਜਿਸ ਤਰ੍ਹਾਂ DA ਕੇਂਦਰ ਸਰਕਾਰ ਦਾ 55% ਆ, ਪਰ ਪਾਵਰਕੌਮ ਦੇ ਮੁਲਾਜ਼ਮਾਂ ਦਾ ਜਾਂ ਪੰਜਾਬ ਦੇ ਮੁਲਾਜ਼ਮਾਂ ਦਾ DA ਉਹ 42% ਆ, 13% ਦਾ ਬਹੁਤ ਵੱਡਾ ਫਰਕ ਆ। ਇਹ 13% ਦਾ ਫਰਕ ਦੂਰ ਕਰਕੇ DA ਦੇ ਵਿੱਚ ਘੱਟੋ ਘੱਟ 13% ਵਾਧਾ ਕੀਤਾ ਜਾਵੇ। ਅਸੀਂ ਆਮ ਜੁਆਇੰਟ ਫੋਰਮ ਦੇ ਆਗੂ ਗੱਲਾਂ ਕਰਦੇ ਆ ਪੇ ਕਮਿਸ਼ਨ ਦੇ ਏਰੀਏ ਦੀ, ਜਿਹੜੀ ਸਰਕਾਰ ਸਾਨੂੰ DA ਕੇਂਦਰ ਸਰਕਾਰ ਦੇ ਬਰਾਬਰ ਨਹੀਂ ਦੇ ਸਕਦੀ, ਉਹ ਤੋਂ ਪੇ ਕਮਿਸ਼ਨ ਦੇ ਏਰੀਏ ਦੀ ਕੀ ਆਸ ਕੀਤੀ ਜਾ ਸਕਦੀ ਆ? ਹਾਂ, ਇੱਕ ਪਿੱਛੇ ਆ ਜੁਗਲੀ ਖੇਡੀ ਆ ਭਗਵੰਤ ਮਾਨ ਨੇ, ਮੰਤਰੀ ਮੰਡਲ ਦੀ ਮੀਟਿੰਗ ਵਿੱਚੋਂ ਫੈਸਲਾ ਕੀਤਾ ਵੀ ਜਿਹੜੇ 85 ਸਾਲ ਉੱਪਰ ਆ, ਉਹਨੂੰ ਤਿੰਨ ਕਿਸ਼ਤਾਂ ਵਿੱਚ ਜਾਂ ਕਿਸੇ ਨੂੰ 12 ਕਿਸ਼ਤਾਂ ਵਿੱਚ, ਕਿਸੇ ਨੂੰ 42 ਕਿਸ਼ਤਾਂ ਵਿੱਚ, ਜਿਹੜੇ ਰੈਗੂਲਰ ਮੁਲਾਜ਼ਮ ਆ ਉਹਨਾਂ ਨੂੰ ਅਪ੍ਰੈਲ 2026 ਤੋਂ, ਸਰਕਾਰ ਨੇ 27 ਵਿੱਚ ਚਲੇ ਜਾਣਾ, ਪਰ ਇਹ 29 ਤੱਕ ਗਾਰੰਟੀਆਂ ਦੇਈ ਜਾਂਦੇ ਆ। ਇਸ ਗੱਲ ਦੀ ਅਸੀਂ ਨਿੰਦਾ ਕਰਦੇ ਆ। ਅਸੀਂ ਮੰਗ ਕਰਦੇ ਆ ਮਾਨ ਸਰਕਾਰ ਤੋਂ, ਪਾਵਰਕੌਮ ਦੀ ਮੈਨੇਜਮੈਂਟ ਤੋਂ ਵੀ ਜੋ DA ਪੇ ਕਮਿਸ਼ਨ ਦਾ ਏਰੀਆ ਦਾ ਉਹ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ ਸਾਰੇ ਮੁਲਾਜ਼ਮਾਂ ਨੂੰ ਇਕੱਠਾ ਦਿੱਤਾ ਜਾਵੇ। 15 15 ਇੱਕ 15 ਦਾ ਨੋਟੀਫਿਕੇਸ਼ਨ ਰੱਦ ਕਰਕੇ ਜੋ ਪਰਮਿਸ਼ਨ ਪੀਰੀਅਡ ਵਾਲੇ ਮੁਲਾਜ਼ਮ ਆ, ਉਹਨਾਂ ਦੀਆਂ ਤਨਖਾਹਾਂ ਫਿਕਸ ਕੀਤੀਆਂ ਜਾਣ ਤੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। CHP ਜਿੰਨੇ ਵੀ ਕਾਮੇ ਕੰਮ ਕਰਦੇ ਆ ਪਾਵਰਕੌਮ ਦੇ ਵਿੱਚ, ਉਹਨਾਂ ਦੀ ਕੋਈ ਸ਼ਰਤ ਨਾ ਲਾਈ ਆ। ਵੱਖ-ਵੱਖ ਆਗੂ ਰਾਮਪੁਰਾ ਫੂਲ ਤੋਂ ਜਾਂ ਬਠਿੰਡੇ ਤੋਂ ਪਹੁੰਚੇ ਆ। ਇਹਦੇ ਮੁੱਖ ਮੰਗ ਇਹ ਆ ਵੀ ਜੋ CHP ਕਾਮੇ ਆ, ਤਕਰੀਬਨ 15 ਸਾਲ ਤੋਂ ਕਾਮੇ ਕੰਮ ਕਰਦੇ ਆ, ਕੰਮ ਵੀ ਬਹੁਤ ਕਰਦੇ ਆ, ਪਰ ਅਜੇ ਤੱਕ ਪਾਵਰਕੌਮ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਆਉਣ ਵਾਲੀ 2 ਜੂਨ ਦੀ ਜੋ ਮੀਟਿੰਗ ਹੋ ਰਹੀ ਆ, ਬਿਜਲੀ ਮੰਤਰੀ ਨਾਲ ਮੁੱਖ ਮੰਗ ਇਹ ਵੀ ਹੋਊਗੀ। ਬਾਕੀ 17/7/2020 ਵਾਲੇ ਮੁਲਾਜ਼ਮਾਂ ਦੀ ਗੱਲ ਆ, ਛੇਵੇਂ ਪੇ ਕਮਿਸ਼ਨ ਦੀ ਗੱਲ ਆ ਜਾਂ ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ ਗਿਆ ਸੀ 2022 ਦੇ ਵਿੱਚ, ਪਰ ਅਜੇ ਤੱਕ ਸਰਕਾਰ ਬਣੀ ਨੂੰ 3 ਸਾਲ ਉੱਪਰ ਦਾ ਸਮਾਂ ਹੋ ਚੁੱਕਿਆ, ਜੋ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਕੀਤੀ। ਕੇਂਦਰ ਸਰਕਾਰ ਵੱਲੋਂ UPS scheme ਧੱਕੇ ਨਾਲ ਲਾਗੂ ਕੀਤੀ ਜਾ ਰਹੀ ਆ, ਜਿਸ ਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਪਾਵਰਕੌਮ ਮੈਨੇਜਮੈਂਟ ਤੋਂ ਵੀ ਜਿਸ ਤਰ੍ਹਾਂ DA ਕੇਂਦਰ ਸਰਕਾਰ ਦਾ 55% ਆ, ਪਰ ਪਾਵਰਕੌਮ ਦੇ ਮੁਲਾਜ਼ਮਾਂ ਦਾ ਜਾਂ ਪੰਜਾਬ ਦੇ ਮੁਲਾਜ਼ਮਾਂ ਦਾ DA ਉਹ 42% ਆ, 13% ਦਾ ਬਹੁਤ ਵੱਡਾ ਫਰਕ ਆ। ਇਹ 13% ਦਾ ਫਰਕ ਦੂਰ ਕਰਕੇ DA ਦੇ ਵਿੱਚ ਘੱਟੋ ਘੱਟ 13% ਵਾਧਾ ਕੀਤਾ ਜਾਵੇ। ਅਸੀਂ ਆਮ ਜੁਆਇੰਟ ਫੋਰਮ ਦੇ ਆਗੂ ਗੱਲਾਂ ਕਰਦੇ ਆ ਪੇ ਕਮਿਸ਼ਨ ਦੇ ਏਰੀਏ ਦੀ, ਜਿਹੜੀ ਸਰਕਾਰ ਸਾਨੂੰ DA